dr swaiman ਦੀ ਟੀਮ ਤੇ ਹਰਿਆਣਾ ਪੁਲਿਸ ਨੇ ਹਮਲਾ ਕੀਤਾ, ਦਵਾਈਆਂ ਰੋਲੀਆਂ, ਗੱਡੀ ਉਹਨਾਂ ਦੀ ਭੰਨੀ ਤੇ ਜਿਹੜੀ ਟੀਮ ਸੀ ਉਹਨਾਂ ਦੀ, ਉਹਨਾਂ ਨੂੰ ਵੀ ਸੱਟਾਂ ਆਈਆਂ।
ਉਦੋਂ ਹੀ ਚੰਦ ਮਿੰਟਾਂ 'ਚ ਹੀ ਪਤਾ ਲੱਗਾ ਵੀ ਜਦੋਂ ਤਾੜ ਤਾੜ ਉਧਰੋਂ ਆਵਾਜ਼ਾਂ ਆਉਂਦੀਆਂ ਗਈਆਂ, ਪਹਿਲਾਂ ਸਾਡੀ ਗੱਡੀ ਭੰਨਤੀ ਜੀ, ਦਵਾਈਆਂ ਜਿਹੜੇ ਟੇਬਲ ਦੇ ਉੱਤੇ ਪਈਆਂ ਸਨ ਉਹਨੂੰ ਲੱਤ ਮਾਰੀ, ਉਹ ਵੀ ਤੋੜਤਾ, ਪਰ ਦਵਾਈਆਂ ਗੇਰਤੀਆਂ। ਮੈਂ ਇੱਦਾਂ ਸੀ, ਮੈਂ ਡਰੈਸਿੰਗ ਕਰ ਰਿਹਾ ਸੀਗਾ, ਡਰੈਸਿੰਗ ਕਰਦੇ ਕਰਦੇ ਪਹਿਲਾਂ ਨੇ ਆਣ ਕੇ ਪਿੱਛੋਂ ਵਾਰ ਕੀਤਾ, ਲੱਤ ਮਾਰੀ, ਮੈਂ ਗਿਰ ਗਿਆ ਜੀ। ਉਸ ਤੋਂ ਬਾਅਦ ਗਿਰਦੇ ਗਿਰਦੇ ਜਦੋਂ ਮੇਰੇ 'ਤੇ ਲਾਠੀਆਂ ਦੇ ਨਾਲ ਹਮਲਾ ਕਰਨ ਲੱਗੇ, ਸਿਰ 'ਤੇ ਕਰਨ ਲੱਗੇ ਸੀ, ਮੈਂ ਅੱਗੋਂ ਹੱਥ ਕਰ ਲਿਆ, ਮਾਰਨ ਸਿਰ 'ਤੇ ਹੀ ਲੱਗੇ ਸਨ, ਪਰ ਵੀ ਬਾਏ ਚਾਂਸ we thank God ਵੀ ਮੇਰੀ ਬਾਂਹ ਅੱਗੇ ਆ ਗਈ ਤਾਂ ਉਹ ਬਾਂਹ ਦੇ ਉੱਪਰ ਹੀ ਵੱਜੀ, ਬਾਂਹ ਫ੍ਰੈਕਚਰ ਰਹੀ ਹੈ ਸਿਰਫ। ਥਾਪੀਆਂ ਤੱਕ ਮਾਰ ਕੇ ਗਏ ਤੇ ਇਹ ਤੱਕ ਕਹਿ ਕੇ ਗਏ ਵੀ ਹੁਣ ਤਾਂ ਸਿਰਫ ਡਾਂਗਾਂ ਮਾਰੀਆਂ ਨੇ, ਜੇ ਨੈਕਸਟ ਟਾਈਮ ਆਏ ਤਾਂ ਤੁਹਾਡੀ ਗੋਲੀਆਂ ਵੀ ਮਾਰਾਂਗੇ।
ਭਾਈ ਕਨ੍ਹਈਆ ਜੀ ਦੀ ਸਾਡੇ ਕੋਲ ਕਿੱਡੀ ਮਿਸਾਲ ਆ, ਦੁਸ਼ਮਣ ਦੀ ਫੌਜ ਨੂੰ ਵੀ ਭਾਈ ਕਨ੍ਹਈਆ ਜੀ ਪਾਣੀ ਪਿਲਾਉਂਦੇ ਰਹੇ ਤੇ ਉਹੋ ਜਿਹੇ ਕੰਮ ਭਾਈ ਕਨ੍ਹਈਆ ਦੇ ਵਾਰਸਾਂ ਦਾ। ਜਦੋਂ ਤੁਹਾਡੀ ਇੰਟੈਂਸ਼ਨ ਤਾਂ ਇਹ ਆ ਕਿ ਚਾਹੇ ਉਹ ਸਾਹਮਣੇ ਕੋਈ ਪੁਲਿਸ ਵਾਲਾ ਜਿਹੜੇ ਸਾਡੇ ਤੇ ਗੋਲੀਆਂ ਮਾਰ ਰਹੇ, ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡ ਰਹੇ ਨੇ, ਅਸੀਂ ਉਹਨਾਂ ਦੀ ਵੀ ਉਨੀ ਸੇਵਾ ਕਰਨੀ ਆ, ਪਰ ਉਹੀ ਪੁਲਿਸ ਆ ਕੇ ਉਹਨਾਂ ਦਵਾਈਆਂ ਨੂੰ ਖਿਲਾਰ ਦੇਵੇ, ਗੱਡੀ ਭੰਨ ਦੇਵੇ ਤੇ ਜਿਹੜੇ ਮੈਡੀਕਲ ਸਹੂਲਤ ਦੇਣ ਵਾਲੇ ਤੁਹਾਡੇ ਵਰਗੇ ਵਲੰਟੀਅਰ ਸੀਗੇ ਤੇ ਉਹਨਾਂ ਤੇ ਹਮਲਾ ਅੰਨ੍ਹੇਵਾਹ ਕੀਤਾ ਹੋਵੇ, ਕੀ ਸੋਚਦੇ ਹੋ ਜੀ ਸੋਚ ਬਾਰੇ?
ਸਾਨੂੰ ਇੱਕੋ ਚੀਜ਼ ਸਿਖਾਈ ਡਾਕਟਰ ਸਾਹਿਬ ਨੇ ਵੀ ਆਪਾਂ ਭਾਈ ਕਨ੍ਹਈਆ ਜੀ ਦੀ ਸੋਚ ਚੱਲਣਾ, ਆਪਾਂ ਸਿਰਫ ਸੇਵਾ ਕਰਨੀ ਆ, ਵੀ ਕੋਈ ਦਿੱਕਤ ਨਹੀਂ ਗੀ, ਜੇ ਕੋਈ ਕਹਿੰਦਾ ਕਹਿਣ ਦੋ।
ਤੇ ਸਵੈਮਾਨ ਸਿੰਘ ਨਾਲ ਗੱਲ ਹੋਈ ਇਸ ਤੋਂ ਬਾਅਦ?
ਹਾਂਜੀ, ਡਾਕਟਰ ਸਵੈਮਾਨ ਸਿੰਘ ਜੀ ਨਾਲ ਗੱਲ ਹੋਈ ਆ, ਇਹੀ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਆ, ਦਲੇਰੀ ਦਿੱਤੀ ਆ ਵੀ ਆਪਾਂ ਕਿਸੇ ਧਮਕੀਆਂ ਤੋਂ ਜਾਂ ਕਿਸੇ ਤੋਂ ਨਹੀਂ ਨਾ, ਆਪਣਾ ਕੰਮ ਆ ਸਿਰਫ ਸੇਵਾ ਕਰਨਾ ਤੇ ਆਪਾਂ ਸੇਵਾ ਕਰਦੇ ਰਵਾਂਗੇ।
ਜਦੋਂ ਡਾਕਟਰ ਸਵੈਮਾਨ ਸਿੰਘ ਆਪਣੀ ਟੀਮ ਬਾਰਡਰ ਤੇ ਭੇਜਦੇ ਨੇ ਤਾਂ ਕੁਝ ਖਾਸ ਫਿਰਕੇ ਦੇ ਲੋਕ ਡਾਕਟਰ ਸਵੈਮਾਨ ਪ੍ਰਤੀ ਇੱਕ ਜਿਹੜੇ ਨਫ਼ਰਤ ਦਾ ਪ੍ਰਚਾਰ ਆ, ਜਿਹੜਾ ਉਹਨਾਂ ਪ੍ਰਤੀ ਏਜੰਡਾ ਚਲਾਉਂਦੇ ਨੇ। ਤੁਸੀਂ ਵੀ ਦੇਖਿਆ ਹੋਣਾ ਟਵਿੱਟਰ ਤੇ ਬਹੁਤ ਟਵੀਟਸ ਆਏ ਸਿਰਫ ਇਸ ਕਰਕੇ ਕਿ ਉਹ ਕਿਸਾਨਾਂ ਦੇ ਨਾਲ ਖੜੇ, ਹਰ ਵਾਰ ਕਿਸਾਨਾਂ ਦੀ ਮਦਦ ਕਰਦੇ ਨੇ।
ਬਹੁਤ ਜ਼ਿਆਦਾ ਟਵਿੱਟਰ ਦੇ ਉੱਤੇ ਬੜਾ ਅਟੈਕ ਹੁੰਦਾ ਵੀ ਇਹ ਟੈਰਰਿਸਟ ਨੂੰ, ਇਹ ਅੱਤੰਕਵਾਦੀਆਂ ਨੂੰ ਇੱਦਾਂ ਸਪੋਰਟ ਕਰ ਰਿਹਾ ਹੈ। ਇਹਨੂੰ ਇੱਥੋਂ ਤੱਕ ਵੀ ਧਮਕੀਆਂ ਗਈਆਂ ਵੀ ਜਿੰਨੀਆਂ ਇੰਡੀਆ ਦੇ ਵਿੱਚ ਜਿਹੜੇ ਮੈਡੀਕਲ ਡਾਕਟਰਸ ਨੇ ਇਹਨਾਂ ਦੇ ਨਾਲ ਨਾ ਲੱਗਿਓ, ਇਹ ਗਲਤ ਬੰਦਿਆਂ ਨੂੰ ਸਪੋਰਟ ਕਰ ਰਹੇ ਆ। ਤਾਂ ਇੱਥੇ ਇੱਕ ਹੋਰ ਸਵਾਲ ਹੁੰਦਾ ਵੀ ਕਿ ਲੋਕਾਂ ਨੂੰ ਵੀ ਇਹ ਚੀਜ਼ ਪਤਾ ਹੋਣੀ ਚਾਹੀਦੀ ਕਿ ਵਾਕਈ ਉਹ ਕਿਸਾਨ ਗਲਤ ਨੇ ਜਿਹੜੇ ਆਪਣੇ ਹੱਕਾਂ ਲਈ ਬੈਠੇ ਆ। ਜਿਸ ਹਿਸਾਬ ਨਾਲ ਪਰਸੋਂ ਸਾਡੇ ਤੇ ਅਤਿਆਚਾਰ ਹੋਇਆ, ਕਿ ਉਹ ਇੰਨੇ ਗਲਤ ਆ, ਸਿਰਫ ਉਹਨਾਂ ਨੇ ਆਪਣੇ ਹੱਕ ਹੀ ਮੰਗਿਆ।
ਇਹ ਡਾਕਟਰ ਸਵੈਮਾਨ ਸਿੰਘ ਦੀ ਟੀਮ ਆ ਜਿਹੜੇ ਹਰ ਅੰਦੋਲਨ ਦੇ ਵਿੱਚ, ਪੰਜਾਬ ਦੇ ਹਰ ਸੰਘਰਸ਼ ਦੇ ਵਿੱਚ ਮਰੀਜ਼ਾਂ ਦੀ, ਜ਼ਖਮੀਆਂ ਦੀ ਸੇਵਾ ਕਰਦੇ ਨੇ, ਇਲਾਜ ਕਰਦੇ ਨੇ, ਪਰ ਅੱਜ ਇਹ ਪੁਲਿਸ ਦੀ, ਹਰਿਆਣਾ ਪੁਲਿਸ ਦੀ ਗੁੰਡਾਗਰਦੀ ਕਰਕੇ ਆਪਣਾ ਇਲਾਜ ਕਰਵਾਉਂਦੇ ਫਿਰਦੇ ਨੇ, ਕਿਉਂਕਿ ਬੇਰਹਿਮੀ ਦੇ ਨਾਲ ਹਮਲਾ ਹੋਇਆ ਇਹਨਾਂ ਦੀ ਟੀਮ ਤੇ, ਦਵਾਈਆਂ ਰੋਲੀਆਂ ਗਈਆਂ, ਗੱਡੀ ਇਹਨਾਂ ਦੀ ਭੰਨੀ ਗਈ ਤੇ ਇਹ ਧਮਕੀ ਦਿੱਤੀ ਗਈ ਕਿ ਹਾਲੇ ਤਾਂ ਅਸੀਂ ਡਾਂਗਾਂ ਮਾਰਦੇ ਹਾਂ, ਜੇ ਦੁਬਾਰਾ ਆਏ, ਜਦੋਂ ਅਸੀਂ ਦੁਬਾਰਾ ਆਏ ਤਾਂ ਅਸੀਂ ਗੋਲੀਆਂ ਵੀ ਮਾਰਾਂਗੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਬੀਤੇ ਦਿਨ ਖਨੌਰੀ ਬਾਰਡਰ ਤੇ ਬੜੀ ਬੇਰਹਿਮੀ ਦੇ ਨਾਲ ਹਮਲਾ ਕੀਤਾ ਗਿਆ ਹਰਿਆਣਾ ਦੀ ਪੁਲਿਸ ਵੱਲੋਂ ਪੰਜਾਬ ਦੇ ਕਿਸਾਨਾਂ ਤੇ। ਪੰਜਾਬ ਦੇ ਕਿਸਾਨਾਂ ਤੇ ਹੀ ਨਹੀਂ, ਬਲਕਿ ਉੱਥੇ ਜੋ ਕਿਸਾਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਸੀ, ਈਵਨ ਮੈਡੀਕਲ ਟੀਮ ਤੇ ਹਮਲਾ ਹੋਇਆ। ਮੈਡੀਕਲ ਟੀਮਾਂ ਤੇ ਹਮਲਾ ਹੋ ਜਾਣਾ ਬਹੁਤ ਵੱਡੀ ਗੱਲ ਆ, ਜਿਹੜੇ ਉੱਥੇ ਕਿਸਾਨਾਂ ਦੀ ਰਾਹਤ ਦੇ ਲਈ ਸੀ। dr swaiman ਦੀ ਟੀਮ ਤੇ ਹਰਿਆਣਾ ਪੁਲਿਸ ਨੇ ਹਮਲਾ ਕੀਤਾ, ਦਵਾਈਆਂ ਰੋਲੀਆਂ, ਗੱਡੀ ਉਹਨਾਂ ਦੀ ਭੰਨੀ ਤੇ ਜਿਹੜੀ ਟੀਮ ਸੀ ਉਹਨਾਂ ਦੀ, ਉਹਨਾਂ ਨੂੰ ਵੀ ਸੱਟਾਂ ਆਈਆਂ। ਤਾਂ ਬਾਈ ਅਮਰਤ ਮੇਰੇ ਨਾਲ ਨੇ, ਉਸ ਦਿਨ ਖਨੌਰੀ ਬਾਰਡਰ ਤੇ ਮੌਜੂਦ ਸੀ, ਲਗਾਤਾਰ ਕਿਸਾਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਸੀ, ਮੈਡੀਕਲ ਸਹੂਲਤ ਸੀ ਜਿਹੜੀ ਉੱਥੇ ਉਹ ਕਿਸਾਨਾਂ ਨੂੰ ਦੇ ਰਹੇ ਸੀ, ਆਪਣੀਆਂ ਸੇਵਾਵਾਂ ਦੇ ਰਹੇ ਸੀ। ਬਾਈ ਅਮਰਤ ਪਹਿਲਾਂ ਪਾਤੜਾਂ ਦਾਖਲ ਸੀਗੇ ਤੇ ਫਿਰ ਉਹਨਾਂ ਨੂੰ ਪਟਿਆਲਾ ਰੈਫਰ ਕਰ ਦਿੱਤਾ ਗਿਆ ਕਿਉਂਕਿ ਇੰਜਰੀ ਗੰਭੀਰ ਸੀ। ਤਾਂ ਅੱਜ ਪਟਿਆਲਾ ਆਏ ਨੇ, ਰਜਿੰਦਰਾ ਹਸਪੀਟਲ ਸੀ ਖੜ੍ਹੇ ਹਾਂ, ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਬਾਈ ਕੀ ਹਾਲ ਚਾਲ ਅਮਰਤ, ਕਿਵੇਂ ਆ ਸਿਹਤ, ਕਿਵੇਂ ਆ ਹੁਣ?
ਸਿਹਤ ਦਾ ਥੋੜਾ ਫਰਕ ਆ ਅੱਗੇ ਨਾਲੋਂ, ਹਾਂ ਠੀਕ ਹੀ ਆ। ਚਲੋ ਵੀ ਜਿਹੜਾ ਆਪਾਂ ਦੇਖੀਏ ਜਿੱਦਾਂ ਦੀ ਸਿਚੁਏਸ਼ਨ ਸੀ ਨਾ, ਉਸ ਹਿਸਾਬ ਨਾਲ ਠੀਕ ਆ ਥੋੜੀ ਸਿਹਤ ਦਾ।
ਕੀ ਬਾਈ ਮੇਜਰ ਇੰਜਰੀ ਕੀ ਸੀਗੀ, ਸੱਟ ਕਿੱਥੇ ਕਿੱਥੇ ਤੁਹਾਡੇ ਲੱਗੀ ਆ?
ਮੇਜਰ ਸਭ ਤੋਂ, ਕਿਉਂਕਿ ਮੈਂ ਜੇ ਥੋੜਾ ਜਿਹਾ ਡੀਪਲੀ ਦੱਸਾਂ ਵੀ ਉਸ ਦਿਨ ਕਿਵੇਂ ਸਾਰਾ ਇੰਜਰੀ ਲੱਗੀ। ਜਦ ਸਾਡੀ ਟੀਮ ਆਨ dr swaiman ਦੀ ਟੀਮ ਦੇ ਐਜ਼ ਅ ਵਲੰਟੀਅਰ ਮੈਂ ਕੰਮ ਕਰ ਰਿਹਾ ਸੀ ਉੱਥੇ ਤੇ ਮੈਡੀਕਲ ਟੀਮ ਦੇ ਨਾਲ, ਤੇ ਜਦੋਂ ਸਾਰਾ ਇਹ ਸਿਸਟਮ ਚੱਲਣ ਦਿਆ ਸੀਗਾ ਤਾਂ 3 ਕੁ ਵਜੇ ਦੇ ਕਰੀਬ ਟਾਈਮ ਹੋਣਾ ਜਦੋਂ ਲਾਸਟ ਮੂਵਮੈਂਟ ਆਈ ਆ, ਤਾਂ ਉਦੋਂ ਉਹਨਾਂ ਨੇ ਬਹੁਤ ਭਾਰੀ ਗਿਣਤੀ ਦੇ ਵਿੱਚ ਬਾਰਡਰ ਤੋਂ ਜਦੋਂ ਇੱਧਰ ਆ ਗਏ ਆਪਣੇ ਕਿਸਾਨਾਂ ਵਾਲੀ ਸਾਈਡ, ਤੇ ਕਿਉਂਕਿ ਆਪਣਾ ਜਿਹੜਾ ਕੈਂਪ ਆ ਉਹ 400-500 ਮੀਟਰ ਦੂਰ ਆ ਬਾਰਡਰ ਦੇ ਉੱਪਰੋਂ, ਤਾਂ ਉਹਨਾਂ ਨੇ ਬਹੁਤ 40-50 ਦੀ ਗਿਣਤੀ, ਕੋਈ ਗਿਣਤੀ ਨਹੀਂ ਕਿ ਵੀ ਉਹਨਾਂ ਨੇ ਗੋਲਾਬਾਰੀ ਜਿਹੜੇ ਆਪਾਂ ਕਹਿ ਸਕਦੇ ਹਾਂ ਅਥਰੂ ਗੈਸ ਦੇ ਗੋਲੇ ਅੰਨ੍ਹੇਵਾਹ ਸੁੱਟੇ ਟਰਾਲੀਆਂ ਦੇ ਵਿੱਚ ਵੀ, ਆਪਣੇ ਮੈਡੀਕਲ ਕੈਂਪ ਦੇ ਵਿੱਚ ਵੀ, ਹੈ ਨਾ। ਉੱਥੇ ਆਓਗੇ ਜ਼ਰੂਰ, ਆਪਾਂ ਵਿਦ ਪ੍ਰੂਫ ਦਿਖਾਵਾਂਗੇ, ਬਹੁਤ ਜ਼ਿਆਦਾ ਦਿਖਾਏ ਵੀ ਆ, ਕੱਲ੍ਹ ਵੀ ਇੰਟਰਵਿਊਜ਼ ਵਗੈਰਾ ਕੀਤੀਆਂ ਸੀਗੀਆਂ। ਸਾਡੇ ਮੈਡੀਕਲ ਕੈਂਪ 'ਤੇ ਵੀ ਜਦੋਂ ਹੋਇਆ ਤਾਂ ਜਦੋਂ ਪਿੱਛੋਂ ਕਾਫੀ ਜ਼ਿਆਦਾ ਨੌਜਵਾਨ ਵੀ ਭੱਜ ਕੇ ਆਏ, ਸਾਡੀ ਮੈਡੀਕਲ ਟੀਮ ਉੱਥੇ ਕੰਮ ਕਰ ਰਹੀ ਸੀ, ਕਹਿੰਦੇ ਵੀ ਜਿਹੜੇ ਟਰਾਲੀਆਂ ਦੇ ਵਿੱਚ ਬਜ਼ੁਰਗ ਆ ਨਾ, ਉਹ ਵੀ ਬੇਹੋਸ਼ ਹੋ ਗਏ ਆ, ਪਤਾ ਨਹੀਂ ਮਰ ਗਿਆ, ਸਾਨੂੰ ਨਹੀਂ ਪਤਾ, ਤੁਸੀਂ ਦੇਖੋ ਆਣ ਕੇ, ਕਿਉਂਕਿ ਚਾਰੇ ਬੰਨੇ ਧੂੰਆਂ ਧਾਰ ਹੋ ਗਿਆ ਸੀ 500 ਮੀਟਰ ਦੇ ਏਰੀਏ 'ਚ। ਤਾਂ ਫਿਰ ਉੱਥੇ ਟੀਮ ਡਿਵਾਈਡ ਹੋਈ, ਬਾਕੀ ਜਿਹੜੇ ਚਾਚੇ ਅਵਤਾਰ ਸਿੰਘ ਜੀ ਲੀਡ ਕਰ ਰਹੇ ਟੀਮ ਨੂੰ, ਉਹ ਦੂਜੀ ਟੀਮ ਨੂੰ ਲੈ ਕੇ ਉੱਥੇ ਚੱਲ ਗਏ। ਮੈਨੂੰ ਕਹਿੰਦੇ ਵੀ ਤੁਸੀਂ ਆਪਣੇ ਇੱਥੇ ਡਰੈਸਿੰਗ ਵਾਲਾ ਸਾਂਭ ਲਓ ਜਿਹੜਾ ਚੱਲ ਰਿਹਾ। ਅਸੀਂ ਉੱਥੇ ਡਰੈਸਿੰਗ ਕਰਦੇ ਸੀ, ਦੂਜੀ ਟੀਮ ਪਰਲੇ ਬੰਨੇ ਚਲੀ ਗਈ। ਉਦੋਂ ਹੀ ਚੰਦ ਮਿੰਟਾਂ 'ਚ ਹੀ ਪਤਾ ਲੱਗਾ ਵੀ ਜਦੋਂ ਤਾੜ ਤਾੜ ਉੱਧਰੋਂ ਆਵਾਜ਼ਾਂ ਆਉਂਦੀਆਂ ਗਈਆਂ, ਪਹਿਲਾਂ ਸਾਡੀ ਗੱਡੀ ਭੰਨਤੀ ਜੀ, ਦਵਾਈਆਂ ਜਿਹੜੇ ਟੇਬਲ ਦੇ ਉੱਤੇ ਪਈਆਂ ਸਨ ਉਹਨੂੰ ਲੱਤ ਮਾਰੀ, ਉਹ ਵੀ ਤੋੜਤਾ, ਪਰ ਦਵਾਈਆਂ ਗੇਰਤੀਆਂ। ਤੇ ਮੈਂ ਜਿਸ ਟਾਈਮ ਮੈਂ ਇੱਦਾਂ ਸੀ, ਮੈਂ ਡਰੈਸਿੰਗ ਕਰ ਰਿਹਾ ਸੀਗਾ, ਡਰੈਸਿੰਗ ਕਰਦੇ ਕਰਦੇ ਪਹਿਲਾਂ ਨੇ ਆਣ ਕੇ ਪਿੱਛੋਂ ਵਾਰ ਕੀਤਾ, ਲੱਤ ਮਾਰੀ, ਮੈਂ ਗਿਰ ਗਿਆ ਜੀ। ਉਸ ਤੋਂ ਬਾਅਦ ਗਿਰਦੇ ਗਿਰਦੇ ਜਦੋਂ ਮੇਰੇ 'ਤੇ ਲਾਠੀਆਂ ਦੇ ਨਾਲ ਹਮਲਾ ਕਰਨ ਲੱਗੇ, ਸਿਰ 'ਤੇ ਕਰਨ ਲੱਗੇ ਸੀ, ਮੈਂ ਅੱਗੋਂ ਹੱਥ ਕਰ ਲਿਆ ਤੇ ਅੰਨ੍ਹੇਵਾਹ ਕਰਤਾ। ਗਿਰਨ ਤੋਂ ਬਾਅਦ
ਅੱਛਾ, ਸਿਰ ਤੇ ਵੀ ਤੁਹਾਡੇ ਮਾਰੇ ਉਹਨਾਂ ਨੇ ਹਮਲਾ ਕੀਤਾ?
ਮਾਰਨ ਸਿਰ 'ਤੇ ਹੀ ਲੱਗੇ ਸਨ, ਪਰ ਵੀ ਬਾਏ ਚਾਂਸ we thank God ਵੀ ਮੇਰੀ ਬਾਂਹ ਅੱਗੇ ਆ ਗਈ, ਤਾਂ ਉਹ ਬਾਂਹ ਦੇ ਉੱਪਰ ਹੀ ਵੱਜੀ, ਬਾਂਹ ਫ੍ਰੈਕਚਰ ਰਹੀ ਹੈ ਸਿਰਫ। ਤਾਂ ਉਹ ਉਸ ਤੋਂ ਬਾਅਦ ਡਿੱਗਣ ਤੋਂ ਬਾਅਦ ਮਾਸਕ ਵੀ ਉਤਰ ਗਿਆ, ਧੂੰਆਂ ਧਾਰ ਸੀ। ਉਸ ਤੋਂ ਬਾਅਦ ਆਣ ਕੇ ਮੇਰੀ ਟੀਮ ਨੇ ਮੈਨੂੰ ਸੰਭਾਲਿਆ, ਉਹ ਉੱਥੋਂ ਵਾਪਸ ਚਲੇ ਗਏ ਆ। ਹਾਂ, ਇੰਨਾ ਜ਼ਰੂਰ ਮੈਨੂੰ ਉੱਥੋਂ ਦਾ ਇੰਨਾ ਜ਼ਿਆਦਾ ਮੈਨੂੰ ਵੀ ਖੜ੍ਹੇ ਆ ਉੱਥੇ, ਬਹੁਤ ਹੀ ਗਲਤ ਲੈਂਗੁਏਜ ਦੇ ਵਿੱਚ ਉਹਨਾਂ ਨੇ ਡੀਲ ਕੀਤਾ, ਗਾਲਾਂ ਕੱਢੀਆਂ ਜਿਹੜੀ ਮੈਂ ਔਨ ਕੈਮਰਾ ਮੈਂ ਦੱਸ ਨਹੀਂ ਸਕਦਾ। ਥਾਪੀਆਂ ਤੱਕ ਮਾਰ ਕੇ ਗਏ ਤੇ ਇਹ ਤੱਕ ਕਹਿ ਕੇ ਗਏ ਵੀ ਹੁਣ ਤਾਂ ਸਿਰਫ ਡਾਂਗਾਂ ਮਾਰੀਆਂ ਨੇ, ਜੇ ਨੈਕਸਟ ਟਾਈਮ ਆਏ ਤਾਂ ਤੁਹਾਡੇ ਗੋਲੀਆਂ ਵੀ ਮਾਰਾਂਗੇ। ਵੀ ਬਹੁਤ ਜ਼ਿਆਦਾ ਗਲਤ।
ਅੱਛਾ, ਇਹ ਗੱਲ ਹਰਿਆਣਾ ਪੁਲਿਸ ਨੇ ਕਹੀ ਆ?
ਹਾਂਜੀ ਹਾਂਜੀ, ਇਹ ਕਹਿ ਕੇ ਪੂਰਾ ਧਮਕਾ ਕੇ ਗਏ ਵੀ ਦੁਬਾਰਾ ਆਉਣਾ ਨਹੀਂਗਾ। ਇਹੀ ਕਾਰਨ ਸੀ ਕੱਲ੍ਹ ਫਿਰ ਮੈਂ ਜ਼ਰੂਰ ਉੱਥੇ, ਜਿਵੇਂ ਵੀ ਦੀ ਮੇਰੀ ਹਾਲਤ ਸੀਗੀ, ਮੈਂ ਫਿਰ ਕੱਲ੍ਹ ਜ਼ਰੂਰ ਕੈਂਪ 'ਤੇ ਗਿਆ, ਕਿਉਂਕਿ ਦੇਖੋ ਜੀ ਸਾਨੂੰ ਹਮੇਸ਼ਾ ਹੀ ਡਾਕਟਰ ਸਾਹਿਬ ਨਾਲ ਵੀ ਡੇਲੀ ਕੰਟੀਨਿਊ ਇਸ ਮੂਵਮੈਂਟ ਤੋਂ ਬਾਅਦ ਉਹਨਾਂ ਦੇ ਵੀ ਉਹਦੇ ਨਾਲ ਵੀ ਗੱਲ ਹੁੰਦੀ ਰਹੀ ਆ। ਤਾਂ ਹੁਣ ਇੱਕੋ ਹੀ ਚੀਜ਼ ਸਿਖਾਈ ਆ ਵੀ ਸਾਡਾ ਕੰਮ ਆ ਸਿਰਫ ਸੇਵਾ ਕਰਨਾ, ਭਾਵੇਂ ਉਹ BSF ਦੇ ਜਵਾਨ ਆ। ਇਹਦੀ ਐਗਜ਼ਾਮਪਲ ਵੀ ਸਾਡੀ ਜੋ 26 ਜਨਵਰੀ ਨੂੰ ਜਦੋਂ ਪਿਛਲੇ ਅੰਦੋਲਨ ਵੇਲੇ ਹੋਇਆ ਸੀ, ਉਦੋਂ ਉੱਥੇ BSF ਦੇ ਜਵਾਨਾਂ ਨੂੰ, ਪੁਲਿਸ ਵਾਲਿਆਂ ਨੂੰ, ਉਹਨਾਂ ਨੂੰ ਵੀ ਅਸੀਂ ਪੱਟੀਆਂ ਕੀਤੀਆਂ ਤੇ ਕਿਸਾਨਾਂ ਨੂੰ ਵੀ ਕੀਤੀਆਂ। ਸੋ ਸਾਡਾ ਕੰਮ ਆ ਭਾਈ ਕਨ੍ਹਈਆ ਜੀ ਦੇ ਉੱਤੇ ਵੀ ਅਸੀਂ ਸਿਰਫ ਸੇਵਾ ਕਰਨੀ ਆ, ਭਾਵੇਂ ਪੁਲਿਸ ਵਾਲਾ ਜ਼ਖਮੀ ਹੋਵੇ, ਭਾਵੇਂ ਕਿਸਾਨ ਜ਼ਖਮੀ ਹੋਵੇ। ਪਰ ਦੁੱਖ ਉਦੋਂ ਲੱਗਦਾ ਵੀ ਅਸੀਂ ਕਿਸ ਸੋਚ ਦੇ ਨਾਲ ਜਾ ਰਹੇ ਹਾਂ ਵੀ ਜੇ ਉਹ ਵੀ ਸਾਡੇ ਭਰਾ ਨੇ, ਉਹਨਾਂ ਨੂੰ ਵੀ ਕਰਨਾ ਹੈ ਨਾ, ਤੇ ਉਹ ਸਾਡੇ 'ਤੇ ਆਣ ਕੇ ਉਹਨਾਂ ਦੇਖਿਆ ਨੀਗਾ ਵੀ ਇਹ ਮੈਡੀਕਲ ਵਹੀਕਲ ਨੇ, ਉਹਨਾਂ ਨੂੰ ਵੀ ਭੰਨ ਤੋੜ, ਇਹ ਮੈਡੀਸਨ ਆ, ਲੱਖਾਂ ਦੀ ਮੈਡੀਸਨ ਸਾਡੀ ਖਰਾਬ ਕਰਤੀ ਉੱਥੇ। ਮੇਰੇ ਖੁਦ ਕਿਉਂਕਿ ਬੜਾ ਦੁੱਖ ਲੱਗਾ ਇਸ ਚੀਜ਼ ਦਾ ਵੀ ਇਹ ਚੀਜ਼ ਗਲਤ ਹੋਈ ਹੈ, ਇਹ ਚੀਜ਼ ਨਹੀਂ ਹੋਣੀ ਚਾਹੀਦੀ ਸੀਗੀ।
ਨਹੀਂ, ਪਰ ਅੰਮ੍ਰਿਤ ਭਾਈ, ਜਿਹੜਾ ਤੁਹਾਡਾ ਤਾਂ ਮੈਂ ਵੀ ਖਨੌਰੀ ਜਾ ਕੇ ਦੇਖ ਕੇ ਆਇਆ, ਪਰ ਤੁਹਾਡਾ ਤਾਂ ਮੇਰੇ ਖਿਆਲ ਘੱਟੋ ਘੱਟ 200 ਮੀਟਰ ਤਾਂ ਘੱਟੋ ਘੱਟ ਪਿੱਛੇ ਹੈਗਾ, ਜਿੱਥੇ ਉਹ ਲੱਗਿਆ ਨਾ ਬੈਰੀਕੇਡ, ਜਿੱਥੇ ਮੇਨ ਪਹਿਲੀ ਤਾਰ, ਘੱਟੋ ਘੱਟ ਤੋਂ 100 ਮੀਟਰ ਪਿੱਛੇ ਤਾਂ, 150 ਮੀਟਰ ਤਾਂ ਕਿਸਾਨਾਂ ਨੇ ਆਪਣੀ ਤਾਰ ਲਾਈ ਹੋਈ ਸੀ ਕਿ ਇਹ ਤੋਂ ਅੱਗੇ ਬੈਰੀਕੇਡ ਵੱਲ ਕੋਈ ਜਾਊਗਾ ਨਹੀਂ। ਉਸ ਤੋਂ ਘੱਟੋ ਘੱਟ 200-250 ਮੀਟਰ ਤੁਹਾਡਾ ਵੀ ਪਿੱਛੇ ਹੈ ਸੀ, ਤਾਂ ਉੱਥੇ ਤੱਕ ਪਹੁੰਚੇ ਉਹ ਕੁੱਟਦੇ ਮਾਰਦੇ?
ਹਾਂਜੀ ਹਾਂਜੀ, ਬਿਲਕੁਲ। ਆਪਣਾ ਕੈਂਪ ਤਾਂ ਉਹ ਬੈਰੀਕੇਡਿੰਗ ਲਾਈ ਆ, ਉਹ ਬੈਰੀਕੇਡਿੰਗ ਤੋਂ ਵੀ 300-400 ਮੀਟਰ ਕੈਂਪ ਉਰਾ ਹੈ ਆਪਣਾ। ਇਸੇ ਕਰਕੇ ਉੱਥੇ ਸੈਟਅਪ ਕੀਤਾ ਸੀ। ਚਲੋ ਕਈ ਕਹਿੰਦੇ ਸੀ ਵੀ ਹੋਰ ਪਿੱਛੇ ਨਾ ਇੱਦਾਂ, ਕਿਉਂਕਿ ਕਾਰਨ ਸੀ ਉੱਥੇ ਵੀ ਜਿੱਦਾਂ ਆਪਣੇ ਕਿਸਾਨਾਂ ਦੇ ਬੈਰੀਕੇਡਿੰਗ ਥੋੜ੍ਹਾ ਜਿਹਾ, ਕਿਉਂਕਿ ਆਪਣਾ ਕੈਂਪ ਮੈਡੀਕਲ ਕੈਂਪ ਸਭ ਤੋਂ ਅੱਗੇ ਸੀਗਾ, ਸ਼ੁਰੂ ਤੋਂ ਹੀ ਆਪਾਂ ਉੱਥੇ ਲਾਇਆ ਹੋਇਆ ਸੀ। ਸਾਡੇ ਵੀ ਜ਼ਿਹਨ ਦੇ ਵਿੱਚ, ਮੇਰੇ ਵੀ ਜ਼ਿਹਨ ਦੇ ਵਿੱਚ ਇਹੀ ਸੀ ਵੀ ਕਿਹੜਾ ਉੱਥੇ ਹੈ ਨਾ ਵੀ ਮੈਡੀਕਲ ਟੀਮ ਆ ਪੂਰੀ, ਅਸੀਂ ਯੂਨੀਫਾਰਮ ਦੇ ਵਿੱਚ ਸੀ, ਜੈਕਟਸ ਵਗੈਰਾ ਪਾਈਆਂ ਹੋਈਆਂ ਸਨ, ਵੀ ਸਾਨੂੰ ਇੱਦਾਂ ਨਹੀਂ ਕੋਈ ਟੌਰਚਰ ਕਰਨਗੇ। ਪਰ ਹੱਦ ਕਰਤੀ ਉਹਨਾਂ ਨੇ ਵੀ, ਨਾਲੇ ਪੰਜਾਬ ਦੇ ਵਿੱਚ ਆਣ ਕੇ ਦੇਖੋ ਸਭ ਤੋਂ ਮਾੜੀ ਗੱਲ ਆ ਹੈ ਨਾ ਵੀ ਉਹ ਸਾਡੀ ਸਰਕਾਰ ਨੇ ਇੰਨਾ ਅੱਤਿਆਚਾਰ ਕੀਤਾ ਆਣ ਕੇ ਵੀ ਸਾਨੂੰ ਇਹ ਨਹੀਂ ਦੇਖਿਆ ਵੀ ਮੁੰਡੇ ਸੇਵਾ ਕਰ ਰਹੇ ਆ, ਮੈਡੀਕਲ ਟੀਮ ਆ, ਉਹਨਾਂ 'ਤੇ ਵੀ ਇੰਨਾ ਅੱਤਿਆਚਾਰ ਕੀਤਾ। ਬਹੁਤ ਮਾੜੀ ਗੱਲ ਹੈ, ਮੈਂ ਇਸ ਚੀਜ਼ ਦੀ ਜ਼ਰੂਰ ਨਿੰਦਿਆ ਕਰਦਾ ਵਾਂ ਵੀ ਇੱਦਾਂ ਨਹੀਂ ਹੋਣਾ ਚਾਹੀਦਾ ਸੀਗਾ।
ਪਰ ਅੰਮ੍ਰਿਤ ਭਾਈ, ਜੇ ਹੁਣ ਮੰਨ ਲਓ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਭਾਈ ਕਨ੍ਹਈਆ ਜੀ ਦੀ ਸਾਡੇ ਕੋਲੇ ਕਿੱਡੀ ਮਿਸਾਲ ਆ, ਉਹ ਆਪਣਿਆਂ ਨੂੰ ਤਾਂ ਜੰਗ ਦੇ ਵਿੱਚ ਪਾਣੀ ਪਿਆਉਣਾ, ਪਰ ਨਾਲ ਜਿਹੜੇ ਦੁਸ਼ਮਣ ਦੀ ਫੌਜ ਸੀ ਉਹ ਵੀ ਡਿੱਗੇ ਹੋਏ ਸੀ, ਉਹ ਵੀ ਬੇਹੋਸ਼ ਸੀ, ਦੁਸ਼ਮਣ ਦੀ ਫੌਜ ਨੂੰ ਵੀ ਭਾਈ ਕਨ੍ਹਈਆ ਜੀ ਪਾਣੀ ਪਿਲਾਉਂਦੇ ਰਹੇ। ਤੇ ਉਹੇ ਜਿਹੀ ਕੰਮ ਭਾਈ ਕਨ੍ਹਈਆ ਦੇ ਵਾਰਸਾਂ ਦਾ, ਚਾਹੇ ਤੁਸੀਂ ਉੱਥੇ ਮੈਡੀਸਨ ਦੀ ਤੁਹਾਡੀ ਸੇਵਾ ਸੀ ਜਿਹੜੀ ਹੈ ਨਾ, ਮੈਡੀਕਲ ਸੇਵਾ ਸੀ ਤੁਹਾਡੀ, ਤੁਸੀਂ ਕਿਸਾਨਾਂ ਦੇ ਤੇ ਚਲੋ ਜਿਹੜੇ ਜ਼ਖਮੀ ਨੇ, ਬਿਮਾਰ ਨੇ, ਉਹਨਾਂ ਦਾ ਇਲਾਜ ਕਰਨਾ ਤਾਂ ਕਰਨਾ, ਪਰ ਤੁਸੀਂ ਨਾਲ ਤੁਹਾਡਾ ਇਰਾਦਾ ਇਹ ਵੀ ਕਿ ਪੁਲਿਸ ਵਾਲੇ ਵੀ ਤੁਹਾਡੇ ਕੋਲ ਆ ਕੇ, ਮੈਂ ਖੁਦ ਦੇਖਿਆ ਪੰਜਾਬ ਪੁਲਿਸ ਦੇ ਜਵਾਨ ਤੁਹਾਡੇ ਕੋਲ ਆ ਕੇ ਦਵਾਈ ਵਗੈਰਾ ਲੈ ਕੇ ਜਾਂਦੇ ਰਹੇ ਹੈਗੇ। ਪਰ ਜਦੋਂ ਤੁਹਾਡੀ ਇੰਟੈਂਸ਼ਨ ਤਾਂ ਇਹ ਆ ਕਿ ਚਾਹੇ ਉਹ ਸਾਹਮਣੇ ਕੋਈ ਪੁਲਿਸ ਵਾਲਾ ਜਿਹੜੇ ਸਾਡੇ ਤੇ ਗੋਲੀਆਂ ਮਾਰ ਰਹੇ, ਜਿਹੜੇ ਅੱਥਰੂ ਗੈਸ ਦੇ ਗੋਲੇ ਛੱਡ ਰਹੇ ਨੇ, ਅਸੀਂ ਉਹਨਾਂ ਦੀ ਵੀ ਉਨੀ ਸੇਵਾ ਕਰਨੀ ਆ, ਪਰ ਉਹੀ ਪੁਲਿਸ ਆ ਕੇ ਉਹਨਾਂ ਦਵਾਈਆਂ ਨੂੰ ਖਿਲਾਰ ਦੇਵੇ, ਗੱਡੀ ਭੰਨ ਦੇਵੇ ਤੇ ਜਿਹੜੇ ਮੈਡੀਕਲ ਸਹੂਲਤ ਦੇਣ ਵਾਲੇ ਤੁਹਾਡੇ ਵਰਗੇ ਵਲੰਟੀਅਰ ਸੀਗੇ ਤੇ ਉਹਨਾਂ ਤੇ ਹਮਲਾ ਅੰਨ੍ਹੇਵਾਹ ਕੀਤਾ ਹੋਵੇ, ਕੀ ਸੋਚਦੇ ਹੋ ਇਹੋ ਜਿਹੀ ਸੋਚ ਬਾਰੇ?
ਦੇਖੋ, ਮੈਂ ਜੇ ਦੇਖੀਏ ਜੀ, ਜਿੰਨਾ ਉਸ ਦਿਨ ਨੁਕਸਾਨ ਹੋਇਆ, ਜੇ ਆਪਾਂ ਦੇਖੀਏ ਬਜ਼ੁਰਗਾਂ ਦੀ ਡੈਥ ਹੋਈ ਆ, ਹਨਾ, ਬਹੁਤ ਜ਼ਿਆਦਾ ਜ਼ਖਮੀ ਹੋਏ ਆ। ਸ਼ੁਭਕਰਨ ਵੀਰ ਆਪਣਾ ਵਿਚਾਰਾ ਸਾਡੇ ਹੱਥਾਂ ਦੇ ਵਿੱਚ ਗਿਆ ਏ, ਉਹਦੇ ਸਾਹਮਣੇ ਸਾਡਾ ਦੁੱਖ ਬਹੁਤ ਛੋਟਾ ਹੈ। ਜੇ ਮੈਂ ਦੇਖਿਆ ਕੋਈ ਵੱਡੀ ਗੱਲ ਨਹੀਂ ਕਿ ਠੀਕ ਆ, ਸਾਡੀ ਟੀਮ ਕਾਫੀ ਫੱਟੜ ਹੋਈ ਆ, ਹੋਰ ਵੀ ਕਈ ਮੁੰਡਿਆਂ ਦੇ ਲੱਗੇ ਆ, ਮੇਰੀ ਥੋੜ੍ਹੀ ਸੀਰੀਅਸ ਇੰਜਰੀ ਆ, ਪਰ ਉਹਨਾਂ ਸਾਰਿਆਂ ਦੁੱਖ ਦੇ ਸਾਹਮਣੇ ਇਹ ਬਹੁਤ ਕਈਆਂ ਦੇ ਉਦੋਂ ਬਜ਼ੁਰਗਾਂ ਦੇ ਦਿਲ ਟੁੱਟੇ ਆ, ਬੜੇ ਵੀ ਫੀਲ ਹੋਇਆ ਉਹਨਾਂ ਨੂੰ ਵੀ ਇਹ ਚੀਜ਼ ਬਹੁਤ ਗਲਤ ਹੋਈ ਆ। ਉਹਨਾਂ ਸਾਹਮਣੇ ਸਾਡਾ ਬਹੁਤ ਦੁੱਖ ਦੇਖੋ ਬਹੁਤ ਛੋਟਾ ਹੈ। ਸੋ ਸਾਡੀ ਇਹ ਸੋਚ ਆ, ਜਿਵੇਂ ਡਾਕਟਰ ਸਾਹਿਬ ਨਾਲ ਗੱਲਬਾਤ ਹੁੰਦੀ ਰਹੀ ਹੈ, ਸਾਡੀ ਮੇਨ ਸੋਚ ਇਹੀ ਆ, ਉਹ ਹਮੇਸ਼ਾ ਹੀ ਸਾਨੂੰ ਗਾਈਡ ਕਰ ਰਹੇ ਆ। ਉਹਨਾਂ ਨਾਲ ਵੀ ਪਿਛਲੇ 2-3 ਦਿਨਾਂ ਤੋਂ ਲਗਾਤਾਰ ਕੰਟੀਨਿਊ ਗੱਲ ਹੋ ਰਹੀ ਆ ਵੀ ਆਪਣਾ ਕੰਮ ਆ।
dr. Swaiman Singh ਨਾਲ ਗੱਲ ਹੋਈ ਉਸ ਤੋਂ ਬਾਅਦ?
ਹਾਂਜੀ, dr. Swaiman Singh ji ਨਾਲ ਗੱਲ ਹੋਈ ਆ, ਇਹੀ ਉਹਨਾਂ ਨੇ ਹੱਲਾਸ਼ੇਰੀ ਦਿੱਤੀ ਆ, ਦਲੇਰੀ ਦਿੱਤੀ ਆ ਵੀ ਆਪਾਂ ਕਿਸੇ ਧਮਕੀਆਂ ਤੋਂ ਜਾਂ ਕਿਸੇ ਤੋਂ ਨਹੀਂ ਨਾ, ਆਪਣਾ ਕੰਮ ਆ ਸਿਰਫ ਸੇਵਾ ਕਰਨਾ ਤੇ ਆਪਾਂ ਸੇਵਾ ਕਰਦੇ ਰਵਾਂਗੇ, ਚੰਗਾ ਕੰਮ ਕਰਾਂਗੇ, ਜ਼ਰੂਰ ਆਉਣਗੇ, ਕੋਈ ਸਲਾਹੇਗਾ ਵੀ ਤੇ ਕੋਈ ਨਿੰਦੇਗਾ ਵੀ, ਕੋਈ ਰੋਕੇਗਾ ਵੀ, ਕੋਈ ਐਪਰੀਸ਼ੀਏਟ ਵੀ ਕਰੇਗਾ ਵੀ ਤੁਸੀਂ ਇਹ ਕੰਮ ਕਰਦੇ ਰਹੋ। ਨਾਲੇ ਉਹਨਾਂ ਨੇ ਬੜੀ ਵਧੀਆ, ਬਹੁਤ ਸੋਹਣਾ ਉਹਨਾਂ ਨੇ ਇਹ ਸਾਨੂੰ ਮੋਟੀਵੇਸ਼ਨ ਦਿੱਤੀ ਵੀ ਮੈਂ ਦਿਨ ਰਾਤ ਕਰਕੇ ਲੱਗਾ ਹੋਇਆ ਵਾਂ ਪੂਰੇ ਦੁਨੀਆ ਭਰ ਦੇ ਵਿੱਚ ਜਿੰਨੇ ਵੀ ਮਹਾਨ ਲਾ ਲਓ ਵੀ ਜਿਹੜੇ ਹਨਾ ਵੀ ਵਧੀਆ ਸੋਚ ਵਾਲੇ ਇਨਸਾਨ ਨੇ ਜੋ ਹਿਊਮਨ ਰਾਈਟਸ ਦੇ ਉੱਪਰ ਵਾਕਈ ਵਰਕ ਕਰ ਰਹੇ ਆ, ਤੇ ਮੈਂ ਉਹਨਾਂ ਦੇ ਨਾਲ ਇਹ ਚੀਜ਼ ਦੇ ਉੱਪਰ ਲੰਮੇ ਸਮੇਂ ਤੋਂ ਵਿਚਾਰ ਸਾਡੀ ਚੱਲਣ ਦੀ ਆ ਵੀ ਕਿੱਦਾਂ ਜਿਹੜੇ ਦੁਨੀਆ ਭਰ ਦੇ ਵਿੱਚ ਜਿਹੜੇ ਅੱਤਿਆਚਾਰ ਹੋ ਰਹੇ ਆ, ਮੈਟਰ ਨਹੀਂ ਕਰਦਾ ਵੀ ਉਹ ਧਰਮ ਕਿਹੜਾ, ਉਹ ਲੋਕ ਕਿਹੜੇ ਆ, ਜਿਨ੍ਹਾਂ ਦੇ ਉੱਪਰ ਜ਼ਿਆਦਾ ਅੱਤਿਆਚਾਰ ਹੋ ਰਹੇ ਆ ਜਾਂ ਉਹਨਾਂ ਨੂੰ ਹਿਊਮਨ ਰਾਈਟਸ ਨਹੀਂ ਮਿਲ ਰਹੇ, ਉਹਨਾਂ ਨੂੰ ਅਸੀਂ ਸ਼ਾਂਤਮਈ ਤਰੀਕੇ ਨਾਲ ਕਿੱਦਾਂ ਅਵੇਅਰ ਕਰ ਸਕੀਏ, ਕਿਵੇਂ ਅਵੇਅਰ ਕਰਕੇ ਉਹਨਾਂ ਨੂੰ ਉਹਨਾਂ ਦੇ ਹੱਕ ਦਵਾ ਸਕੀਏ।
ਪਰ ਅਮਰਤ ਭਾਈ, ਮਾਫ ਕਰਨਾ, ਤੁਹਾਡੀ ਵਿੱਚ ਗੱਲ ਰੋਕਣਾ ਮੈਂ ਚਾਹੂੰਗਾ। ਜਦੋਂ kisan andolan ਸ਼ੁਰੂ ਹੋਇਆ, dr. Swaiman Singh ਨੇ ਅਪਡੇਟ ਕੀਤਾ ਕਿ ਸਾਡੀਆਂ ਟੀਮਾਂ ਜੀ ਪਹੁੰਚੀਆਂ ਨੇ ਬਾਰਡਰਾਂ ਤੇ, ਤੇ ਜੇ ਕਿਸੇ ਨੂੰ ਕੋਈ ਮੈਡੀਕਲ ਸਹੂਲਤ ਦੀ ਲੋੜ ਆ ਤਾਂ ਸਾਡੀਆਂ ਟੀਮਾਂ ਮਦਦ ਕਰਨਗੀਆਂ। ਜਦੋਂ dr. Swaiman Singh ਆਪਣੀ ਟੀਮ ਬਾਰਡਰ ਤੇ ਭੇਜਦੇ ਨੇ ਤਾਂ ਕੁਝ ਇੱਕ ਖਾਸ ਫਿਰਕੇ ਦੇ ਲੋਕ dr. Swaiman ਪ੍ਰਤੀ ਇੱਕ ਜਿਹੜੇ ਨਫ਼ਰਤ ਦਾ ਪ੍ਰਚਾਰ ਆ, ਜਿਹੜਾ ਉਹਨਾਂ ਪ੍ਰਤੀ ਏਜੰਡਾ ਚਲਾਉਂਦੇ ਨੇ। ਤੁਸੀਂ ਵੀ ਦੇਖਿਆ ਹੋਣਾ ਟਵਿੱਟਰ ਤੇ ਬਹੁਤ ਟਵੀਟਸ ਆਏ ਕਿ ਉਹਨਾਂ ਨੂੰ ਵੱਖਵਾਦੀ ਤੱਕ ਕਿਹਾ ਗਿਆ, ਬੜਾ ਨਫ਼ਰਤ ਭਰੀ ਜਿਹੜੀ ਸਟੇਟਮੈਂਟ ਸੀ ਉਹ dr. Swaiman Singh ਬਾਰੇ ਬੋਲਿਆ ਗਿਆ, ਨਫ਼ਰਤ ਵਾਲੇ ਸ਼ਬਦ dr. Swaiman Singh ਬਾਰੇ ਬੋਲੇ ਗਏ, ਸਿਰਫ ਇਸ ਕਰਕੇ ਕਿ ਉਹ ਕਿਸਾਨਾਂ ਦੇ ਨਾਲ ਖੜੇ, ਹਰ ਵਾਰ ਕਿਸਾਨਾਂ ਦੀ ਮਦਦ ਕਰਦੇ ਨੇ, ਜਿੰਨਾ ਕੁ ਵੀ ਆਪਣੀ ਉਹ ਹੈ ਨਾ ਉਹਨਾਂ ਦੀ ਸਮਰੱਥਾ ਹੈ ਉਸ ਮੁਤਾਬਕ ਉਹ ਮਦਦ ਕਰਦੇ ਨੇ। ਤਾਂ ਉਹ 'ਤੇ ਕੀ ਕਹੋਗੇ?
ਉੱਥੇ ਹੀ ਕਵਾਂਗੇ ਜੀ, ਦੇਖੋ ਜੀ, ਆਪਾਂ ਦੇਖਿਆ ਜਦੋਂ ਇਹ ਜੇ ਆਪਾਂ ਇਸ ਗੱਲ ਕਰੀਏ ਅੰਦੋਲਨ ਦੀ, 13 ਤਰੀਕ ਨੂੰ ਜਦੋਂ ਸਟਾਰਟ ਹੋ ਗਿਆ ਸੀ, ਆਪਣੀ ਟੀਮ ਪਹਿਲੇ ਦਿਨ ਤੋਂ ਹੀ ਹੈ ਨਾ ਉੱਥੇ ਕੰਮ ਕਰਨ ਲੱਗ ਗਈ ਸੀ। ਤਾਂ ਪਹਿਲੀ ਵੀਡੀਓ ਤੇ ਆਣ ਕੇ ਜਦੋਂ ਡਾਕਟਰ ਸਾਹਿਬ ਨੇ ਇਸ ਚੀਜ਼ ਬਾਰੇ ਬੋਲਿਆ ਵੀ ਵੱਧ ਤੋਂ ਵੱਧ ਲੋਕਾਂ ਨੂੰ, ਖਾਸ ਕਰਕੇ ਜੋ ਮੈਡੀਕਲ ਪ੍ਰੋਫੈਸ਼ਨ ਵਾਲੇ ਨੇ, ਕਿਉਂਕਿ dr. Swaiman Singh ji ਅੱਜ ਦੁਨੀਆ ਭਰ ਦੇ ਵਿੱਚ ਇੱਕ ਬਹੁਤ ਵੱਡਾ ਚਿਹਰਾ ਨੇ, ਹਨਾ, ਬਹੁਤ ਬੜੇ ਮੈਡੀਕਲ ਪ੍ਰੋਫੈਸ਼ਨ ਦੇ ਵਿੱਚ ਜਿਹੜੇ ਲੋਕ ਨੇ ਉਹਨਾਂ ਨੂੰ ਮੰਨਦੇ ਆ।
We is a good man. So ਉਹਨਾਂ ਦੇ ਉੱਪਰ ਜਦੋਂ ਉਹਨਾਂ ਦੀ ਵੀਡੀਓ ਆਉਂਦੀ ਆ ਤਾਂ ਬਹੁਤ ਜ਼ਿਆਦਾ ਟਵਿੱਟਰ ਦੇ ਉੱਤੇ ਬੜਾ ਅਟੈਕ ਹੁੰਦਾ ਵੀ ਇਹ ਟੈਰਰਿਸਟ ਨੂੰ, ਇਹ ਅੱਤਵਾਦੀਆਂ ਨੂੰ ਇੱਦਾਂ ਸਪੋਰਟ ਕਰ ਰਿਹਾ ਹੈ। ਇਹਨੂੰ ਇੱਥੋਂ ਤੱਕ ਵੀ ਧਮਕੀਆਂ ਗਈਆਂ ਵੀ ਜਿੰਨੀਆਂ ਇੰਡੀਆ ਦੇ ਵਿੱਚ ਜਿਹੜੇ ਮੈਡੀਕਲ ਡਾਕਟਰਸ ਨੇ, ਇਹਨਾਂ ਦੇ ਨਾਲ ਨਾ ਲੱਗਿਓ, ਇਹ ਗਲਤ ਬੰਦਿਆਂ ਨੂੰ ਸਪੋਰਟ ਕਰ ਰਹੇ ਆ। ਤਾਂ ਇੱਥੇ ਇੱਕ ਹੋਰ ਸਵਾਲ ਹੁੰਦਾ ਵੀ ਕਿ ਲੋਕਾਂ ਨੂੰ ਵੀ ਇਹ ਚੀਜ਼ ਪਤਾ ਹੋਣੀ ਚਾਹੀਦੀ ਕਿ ਵਾਕਈ ਉਹ ਕਿਸਾਨ ਗਲਤ ਨੇ ਜਿਹੜੇ ਆਪਣੇ ਹੱਕਾਂ ਲਈ ਬੈਠੇ ਆ। ਇਹ ਵੀ ਬੜਾ ਵੱਡਾ ਸਵਾਲ ਆ ਵੀ ਕਿ ਸਰਕਾਰ ਨੂੰ ਵੀ ਇਹ ਚਾਹੀਦਾ, ਇੰਡੀਅਨ ਗਵਰਨਮੈਂਟ ਨੂੰ ਵੀ ਚਾਹੀਦਾ ਕਿ ਜਿਸ ਹਿਸਾਬ ਨਾਲ ਪਰਸੋਂ ਸਾਡੇ ਤੇ ਅੱਤਿਆਚਾਰ ਹੋਇਆ, ਕਿ ਉਹ ਇੰਨੇ ਗਲਤ ਆ? ਸਿਰਫ ਉਹਨਾਂ ਨੇ ਆਪਣੇ ਹੱਕ ਹੀ ਮੰਗਿਆ, ਹਿਊਮਨ ਰਾਈਟਸ ਹੀ ਮੰਗਿਆ, ਜਿਨ੍ਹਾਂ ਦੇ ਉਹ ਅਧਿਕਾਰੀ ਆ। ਅੰਨਦਾਤਾ ਕਿਹਾ ਜਾਂਦਾ ਕਿਸਾਨ ਨੂੰ, ਪਰ ਪਰਸੋਂ ਵਾਲੀ ਚੀਜ਼ ਦੇਖ ਕੇ ਬਹੁਤ ਮੰਦਭਾਗੀ ਇਹ ਘਟਨਾ। ਤੇ ਦੂਜੇ ਆਪਾਂ ਜਿਹੜੀ ਗੱਲ ਕਰ ਰਹੇ ਸੀ ਵੀ ਜਿਵੇਂ ਡਾਕਟਰ ਸਵੈਮਨ ਸਿੰਘ ਜੀ ਵਾਲੇ ਵੀ ਬਹੁਤ ਜ਼ਿਆਦਾ ਉਹਨਾਂ ਨੂੰ ਅਟੈਕ ਟਵਿੱਟਰ ਵਗੈਰਾ ਤੇ ਵੀ ਕੀਤਾ, ਉਹਨਾਂ ਦੇ ਜਿਹੜਾ ਅਸੀਂ ਆਫੀਸ਼ੀਅਲੀ ਟੀਮ ਦਾ ਨੰਬਰ ਪਾਇਆ ਸੀ, ਉੱਤੇ ਵੀ ਬਹੁਤ ਜ਼ਿਆਦਾ ਧਮਕੀ ਵਗੈਰਾ। ਪਰ ਅਸੀਂ ਇਸ ਚੀਜ਼ ਦੀ ਇਹਨੂੰ ਅਣਦੇਖਿਆ ਕਰਤਾ, ਕਿਉਂਕਿ ਸਾਨੂੰ ਪਤਾ ਸੀ ਵੀ ਸਾਨੂੰ ਇੱਕੋ ਚੀਜ਼ ਸਿਖਾਈ ਡਾਕਟਰ ਸਾਹਿਬ ਨੇ ਵੀ ਆਪਾਂ ਭਾਈ ਕਨ੍ਹਈਆ ਜੀ ਦੀ ਸੋਚ ਚੱਲਣਾ, ਆਪਾਂ ਸਿਰਫ ਸੇਵਾ ਕਰਨੀ ਆ, ਵੀ ਕੋਈ ਦਿੱਕਤ ਨਹੀਂ ਕਿ ਜੇ ਕੋਈ ਕਹਿੰਦਾ ਕਹਿਣ ਦੋ। ਪਰ ਜਿਹੜਾ ਇਹ ਹਮਲਾ ਹੋਇਆ ਸਾਡੀ ਮੈਡੀਕਲ ਤੇ, ਮੈਡੀਕਲ ਵਹੀਕਲਸ ਤੇ ਜਾਂ ਸਾਡੇ ਉੱਪਰ ਹੋਇਆ, ਤਾਂ ਇਹ ਕਿਤੇ ਨਾ ਕਿਤੇ ਇਹ ਚੀਜ਼ ਪੱਖ ਰੱਖਦਾ ਵੀ ਉਹ ਧਮਕੀਆਂ ਜਾਂ ਜਿਹੜਾ ਅਟੈਕ ਡਾਕਟਰ ਸਾਹਿਬ ਨੂੰ ਕਰ ਰਹੇ ਹੋ, ਕਿਤੇ ਨਾ ਕਿਤੇ ਉਹ ਸਹੀ ਕਰ ਰਹੇ ਆ, ਤੇ ਉਹ ਇਹ ਚੀਜ਼ ਨਹੀਂ ਹੋਣੀ ਚਾਹੀਦੀ, ਇਹ ਚੀਜ਼ ਗਲਤ ਆ, ਕਿਉਂਕਿ ਇੱਕ ਵਧੀਆ ਸੋਚ ਵਾਲੇ ਇਨਸਾਨ ਨੇ, ਉਹਨਾਂ ਦੀ ਟੀਮ ਇੱਕ ਚੰਗਾ ਕੰਮ ਕਰ ਰਹੀ ਆ, ਤਾਂ ਉਹਨਾਂ ਨੂੰ ਇਸ ਚੀਜ਼ ਦਾ ਧਿਆਨ ਦੇਣਾ ਚਾਹੀਦਾ ਵੀ ਇਹ ਜੋ
ਤੁਹਾਡਾ ਬਾਈ, ਅੱਛਾ, ਤੁਸੀਂ ਇੱਥੇ ਆਏ ਸੀ, ਕੀ ਤੁਸੀਂ ਸਕੈਨ ਵਗੈਰਾ ਕਰਾਉਣ ਆਏ ਸੀ ਇੱਥੇ?
ਹਾਂਜੀ, ਬਿਲਕੁਲ, ਇੱਥੇ ਕਿਉਂਕਿ ਚੈੱਕਅਪ ਹੋਣੇ ਆ, ਇੱਕ ਮੇਰਾ ਅਲਟਰਾਸਾਊਂਡ ਵਗੈਰਾ ਵੀ ਹੋਣੇ ਆ ਜੀ, ਆਪਣੇ ਐਕਸਰੇ ਵਗੈਰਾ ਵੀ ਹੋਣੇ ਆ ਬਾਂਹ ਦੇ, ਤੇ ਉਹ ਸਾਰਾ ਚੈੱਕਅਪ ਕਰਾਉਣ ਆਏ ਆ ਕਿਉਂਕਿ ਉਹਨਾਂ ਨੇ ਹਾਂਜੀ, ਬਿਲਕੁਲ, ਅਲਟਰਾਸਾਊਂਡ ਇੱਕ ਵਾਰੀ ਹੋ ਗਿਆ, ਉਹਦੀ ਰਿਪੋਰਟ ਆਈ ਨਹੀਂ ਹਜੇ।
ਉਹ ਹਾਲੇ ਹੋਣੇ ਨੇ ਹਾਲੇ?
ਜਿਹੜਾ ਐਕਸਰੇ ਆ ਉਹ ਹਜੇ ਕਹਿ ਰਹੇ ਵੀ ਅੱਧੇ ਘੰਟੇ ਬਾਅਦ ਹੋਊਗਾ, ਬਾਕੀ ਸਾਰਾ ਲਿਖਤ ਪੜਤ ਦਾ ਕੰਮ ਹੋ ਗਿਆ।
ਠੀਕ ਹੈ ਅੰਮ੍ਰਿਤ ਬਾਈ, ਆਪਣਾ ਖਿਆਲ ਰੱਖੋ ਤੇ
ਤੇ ਇੱਕ ਮੈਸੇਜ ਮੈਂ ਜ਼ਰੂਰ ਦੇਣਾ ਚਾਹੂੰਗਾ ਜੀ ਸਾਡੀ ਸਾਰੀ ਟੀਮ ਵੱਲੋਂ, ਡਾਕਟਰ ਸਾਹਿਬ ਸਾਰਿਆਂ ਵੱਲੋਂ ਵੀ ਦੇਖੋ, ਪਰਸੋਂ ਦੇ ਤੋਂ ਬਾਅਦ ਸਾਡੇ ਨਾਲ ਵੀ ਕੁਝ ਵਲੰਟੀਅਰ ਡਰੇ ਆਉਣ ਤੋਂ ਵੀ ਪਤਾ ਨਹੀਂ ਕੀ ਹੋ ਜਾਊਗਾ, ਪਰ ਮੇਰੀ ਹੱਥ ਜੋੜ ਕੇ ਵੀ ਬੇਨਤੀ ਆ ਵੀ ਅਸੀਂ ਦੇਖਿਆ ਜਦੋਂ ਮੈਂ ਕੱਲ੍ਹ ਗਿਆ ਜਾਂ ਅੱਜ ਮਾਰਨਿੰਗ ਥੋੜ੍ਹਾ ਟਾਈਮ ਮਿਲਿਆ, ਟੀਮ ਨਾਲ ਵੀ ਗੱਲ ਹੋਈ ਵੀ ਉਸ ਦਿਨ ਦੇ ਇੰਜਰਡ ਲੋਕ ਬਹੁਤ ਜ਼ਿਆਦਾ ਆ ਰਹੇ ਆ ਉੱਥੇ, ਜਿਹੜੇ ਇੰਜਰਡ ਹੋਏ ਆ ਉੱਥੇ। ਸੋ ਜਿੰਨੇ ਵੀ ਮੈਡੀਕਲ ਪ੍ਰੋਫੈਸ਼ਨ ਦੇ ਲੋਕ ਆ ਜਿਹੜੇ ਪਹੁੰਚ ਸਕਦੇ ਆ, ਪਲੀਜ਼ ਰਿਕੁਐਸਟ ਆ ਵੀ ਉਹ ਉੱਥੇ ਸਾਡੀ ਟੀਮ ਨਾਲ ਮਿਲ ਕੇ ਪਹੁੰਚ ਕੇ ਉੱਥੇ ਆਪਣੀ ਜਿਹੜੀ ਸੇਵਾ ਉਹ ਜ਼ਰੂਰ ਨਿਭਾਉਣ। ਉੱਥੇ ਬੈਠੇ ਬਜ਼ੁਰਗਾਂ ਨੂੰ ਉਹਨਾਂ ਦੀ ਬਹੁਤ ਜ਼ਰੂਰਤ ਆ, ਕਿਉਂਕਿ ਆਪਾਂ ਦੇਖਿਆ ਵੀ ਇੱਕ ਰੀਸੈਂਟਲੀ ਇੱਕ ਹਾਰਟ ਅਟੈਕ ਨਾਲ ਪੇਸ਼ੈਂਟ ਦੀ ਡੈਥ ਹੋ ਗਈ ਆ। ਸੋ ਮੈਡੀਕਲ ਪ੍ਰੋਫੈਸ਼ਨ ਵਾਲੇ ਵੀਰ ਜ਼ਰੂਰ ਸਾਡੀ ਟੀਮ ਨਾਲ ਸੰਪਰਕ ਕਰਕੇ ਉੱਥੇ ਸੇਵਾ ਦਾ ਜ਼ਰੂਰ ਨਿਭਾਉਣ ਜੀ। ਓਕੇ ਜੀ।
ਠੀਕ ਹੈ ਅੰਮ੍ਰਿਤ ਬਾਈ, ਆਪਣਾ ਖਿਆਲ ਰੱਖੋ, ਦੁਆ ਕਰਦੇ ਹਾਂ ਤੁਸੀਂ ਜਲਦੀ ਸਿਹਤਯਾਬ ਹੋਵੋ। ਤਾਂ ਇਹ ਡਾਕਟਰ ਸਵੈਮਾਨ ਸਿੰਘ ਦੀ ਟੀਮ ਆ, ਜਿਹੜੇ ਹਰ ਅੰਦੋਲਨ ਦੇ ਵਿੱਚ, ਪੰਜਾਬ ਦੇ ਹਰ ਸੰਘਰਸ਼ ਦੇ ਵਿੱਚ ਮਰੀਜ਼ਾਂ ਦੀ, ਜ਼ਖਮੀਆਂ ਦੀ ਸੇਵਾ ਕਰਦੇ ਨੇ, ਇਲਾਜ ਕਰਦੇ ਨੇ, ਪਰ ਅੱਜ ਇਹ ਪੁਲਿਸ ਦੀ, ਹਰਿਆਣਾ ਪੁਲਿਸ ਦੀ ਗੁੰਡਾਗਰਦੀ ਕਰਕੇ ਆਪਣਾ ਇਲਾਜ ਕਰਵਾਉਂਦੇ ਫਿਰਦੇ ਨੇ, ਕਿਉਂਕਿ ਬੇਰਹਿਮੀ ਦੇ ਨਾਲ ਹਮਲਾ ਹੋਇਆ ਇਹਨਾਂ ਦੀ ਟੀਮ ਤੇ, ਦਵਾਈਆਂ ਰੋਲੀਆਂ ਗਈਆਂ, ਗੱਡੀ ਇਹਨਾਂ ਦੀ ਭੰਨੀ ਗਈ ਤੇ ਇਹ ਧਮਕੀ ਦਿੱਤੀ ਗਈ ਕਿ ਹਾਲੇ ਤਾਂ ਅਸੀਂ ਡਾਂਗਾਂ ਮਾਰਦੇ ਹਾਂ, ਜੇ ਦੁਬਾਰਾ ਆਏ, ਜਦੋਂ ਅਸੀਂ ਦੁਬਾਰਾ ਆਏ ਤਾਂ ਅਸੀਂ ਗੋਲੀਆਂ ਵੀ ਮਾਰਾਂਗੇ। ਪਰ ਫਿਰ ਵੀ ਬਾਈ ਅੰਮ੍ਰਿਤਪਾਲ ਹੋਰੀ ਡਟੇ ਹੋਏ ਨੇ ਤੇ ਨਾਲ ਹੋਰਾਂ ਨੂੰ ਵੀ, ਜਿਹੜੇ ਮੈਡੀਕਲ ਟੀਮਸ ਨੇ, ਜਿਹੜੇ ਡਰੇ ਨੇ, ਜਿਹੜੇ ਘਟਨਾ ਤੋਂ ਬਾਅਦ ਸਹਿਮੇ ਨੇ, ਤੇ ਨਾਲ ਉਹਨਾਂ ਨੂੰ ਵੀ ਆਖ ਰਹੇ ਨੇ ਕਿ ਆਓ ਦੁਬਾਰਾ ਵੱਧ ਚੜ੍ਹ ਕੇ, ਕਿਉਂਕਿ ਕਿਸਾਨ ਅੰਦੋਲਨ ਦੇ ਵਿੱਚ ਸਾਡੇ ਬਜ਼ੁਰਗ ਬੈਠੇ ਨੇ, ਸਾਡੇ ਬਾਪੂ ਬੈਠੇ ਨੇ, ਤਾਂ ਉਹਨਾਂ ਦਾ ਜਿਹੜਾ ਇਲਾਜ ਕਰਨਾ, ਉਹਨਾਂ ਨੂੰ ਉੱਥੇ ਵੱਧ ਲੋੜ ਆ ਮੈਡੀਕਲ ਟੀਮਾਂ ਦੀ। ਸੋ ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।